PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਫਰੀਦਕੋਟ ਦੇ ਬਹੁਤ ਚਰਚਿਤ ਇੱਕ ਕਤਲ ਕਾਂਡ ਦੇ ਵਿੱਚ ਨਿਤ ਨਵੇਂ ਖੁਲਾਸੇ ਹੋ ਰਹੇ ਨੇ। ਗੁਰਵਿੰਦਰ ਸਿੰਘ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਸੀ, ਉਸ ਦੇ ਮਾਮਲੇ ਦੇ ਵਿੱਚ ਇੱਕ ਵੱਡਾ ਅਪਡੇਟ ਨਿਕਲ ਕੇ ਸਾਹਮਣੇ ਆਇਆ ਹੈ। ਉਸ ਦੀ ਪਤਨੀ ਕੈਨੇਡਾ ਸੀ, ਕੈਨੇਡਾ ਦੇ ਵਿੱਚ ਉਸਨੇ ਕ੍ਰਿਮੀਨੋਲੋਜੀ ਦੇ ਵਿੱਚ ਸਟੱਡੀ ਕੀਤੀ ਸੀ। ਉਸ ਦੇ ਵਿੱਚ ਦੱਸਿਆ ਜਾਂਦਾ ਸੀ Criminals ਬਾਰੇ ਕਿ ਜੇਕਰ Criminals ਹੁੰਦੇ ਆ, ਉਹਨਾਂ ਦੀ ਮਾਨਸਿਕ ਅਵਸਥਾ ਕੀ ਹੁੰਦੀ ਹੈ, ਅਗਰ ਕੋਈ ਵਿਅਕਤੀ ਕ੍ਰਾਈਮ ਕਰਨ ਜਾ ਰਿਹਾ, ਕ੍ਰਾਈਮ ਕੰਡਕਟ ਕਰਨ ਜਾ ਰਿਹਾ, ਉਸਦੇ ਹਾਵ ਭਾਵ ਕਿਸ ਤਰੀਕੇ ਦੇ ਹੋ ਸਕਦੇ ਨੇ, ਕ੍ਰਾਈਮ ਕਰਨ ਤੋਂ ਬਾਅਦ ਕ੍ਰਿਮੀਨਲ ਕਿਵੇਂ ਆਪਣੇ ਆਪ ਨੂੰ ਬਚਣ ਦੀ ਕੋਸ਼ਿਸ਼ ਕਰਦੇ ਨੇ ਔਰ ਜੇਕਰ ਬਚਣਾ ਹੈ ਕਿਹੜੇ-ਕਿਹੜੇ ਹਥਕੰਡੇ ਅਪਣਾ ਸਕਦੇ ਨੇ। ਕੁਝ ਇਸ ਤਰੀਕੇ ਦੀ ਕ੍ਰਿਮੀਨੋਲੋਜੀ ਦੇ ਵਿੱਚ ਇੱਕ ਲੜਕੀ ਨੇ ਪੜ੍ਹਾਈ ਕੀਤੀ ਤੇ ਜਦੋਂ ਵਾਪਸ ਇੰਡੀਆ ਆਈ ਤਾਂ ਉਸਨੇ ਉਸ ਪੜ੍ਹਾਈ ਦਾ ਨਾਜਾਇਜ਼ ਫਾਇਦਾ ਚੁੱਕਿਆ ਔਰ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ। ਤੇ ਉਸ ਦੀ ਕੋਸ਼ਿਸ਼ ਤਾਂ ਇਹੀ ਸੀ ਕਿ ਜੋ ਉਸਨੇ ਕ੍ਰਿਮੀਨੋਲੋਜੀ ਦੇ ਵਿੱਚ ਸਟੱਡੀ ਕੀਤੀ ਹੈ, ਉਸ ਨੂੰ ਆਧਾਰ ਬਣਾ ਕੇ ਉਹ ਈਜ਼ੀਲੀ ਬਚ ਜਾਵੇਗੀ। ਪਰ ਕਹਿੰਦੇ ਨੇ ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਨੇ। ਲੰਬੇ ਕਾਨੂੰਨ ਦੇ ਹੱਥਾਂ ਦੇ ਵਿੱਚ ਆ ਗਈ ਹੈ ਉਹ ਕਾਤਲ ਪਤਨੀ। ਪੁਲਿਸ ਨੇ ਉਸ ਪਤਨੀ ਨੂੰ ਗ੍ਰਿਫਤਾਰ ਕਰ ਲਿਆ। ਨਾ ਸਿਰਫ ਉਸ ਪਤਨੀ ਨੂੰ ਗ੍ਰਿਫਤਾਰ ਕੀਤਾ ਹੈ, ਉਸ ਦੇ ਪ੍ਰੇਮੀ ਨੂੰ ਵੀ ਗ੍ਰਿਫਤਾਰ ਕਰ ਲਿਆ। ਉਸ ਦੇ ਪ੍ਰੇਮੀ ਦੇ ਨਾਲ ਨਾਲ ਇੱਕ ਹੋਰ ਦੋਸਤ ਮਿੱਤਰ ਸੀ, ਉਸ ਨੂੰ ਵੀ ਗ੍ਰਿਫਤਾਰ ਕਰ ਲਿਆ। ਇਹਨਾਂ ਸਾਰਿਆਂ ਨੇ ਮਿਲ ਕੇ ਇਹ ਸਾਜ਼ਿਸ਼ ਰਚੀ ਸੀ, ਕਿਉਂਕਿ ਉਹ ਪਹਿਲਾਂ ਹੀ ਵਿਆਹੀ ਵੀ ਸੀ। ਹੁਣ ਤਾਂ ਇਹ ਇੱਕ ਤਰੀਕੇ ਦੇ ਨਾਲ ਜੇਕਰ ਆਪਾਂ ਦੇਖੀਏ ਤਾਂ ਸੰਭਵ ਨਹੀਂ ਸੀ ਕਿ ਉਹ ਆਪਣੀ ਪਤਨੀ ਨੂੰ ਛੱਡ ਕੇ ਕਿਸੇ ਹੋਰ ਵਿਅਕਤੀ ਦੇ ਨਾਲ ਰਹੇ, ਤੇ ਉਸ ਨੂੰ ਇਹ ਵੀ ਉਮੀਦ ਸੀ ਕਿ ਮੇਰਾ ਪਤੀ ਮੈਨੂੰ ਤਲਾਕ ਨਹੀਂ ਦੇਵੇਗਾ। ਬਸ ਫਿਰ ਕੀ ਸੀ, ਉਸਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਹੀ ਆਪਣੇ ਪਤੀ ਨੂੰ ਮਾਰਨ ਦੇ ਲਈ ਸਾਜ਼ਿਸ਼ ਰਚ ਦਿੱਤੀ, ਉਸ ਦਾ ਕਤਲ ਕਰ ਦਿੱਤਾ ਔਰ ਉਸ ਦੀ ਮ੍ਰਿਤਕ ਦੇਹ ਨੂੰ ਛੱਤ ਦੇ ਉੱਤੇ ਹੀ ਛੱਡ ਦਿੱਤਾ ਸੀ। ਪਰ ਆਖਿਰਕਾਰ ਉਹ ਪੁਲਿਸ ਦੇ ਧੱਕੇ ਚੜ ਗਈ ਔਰ ਪੁਲਿਸ ਹੌਲੀ-ਹੌਲੀ ਹੁਣ ਪਰਤਾ ਖੋਲ ਰਹੀ ਹੈ ਕਿ ਆਖਿਰਕਾਰ ਕਿਵੇਂ ਕਤਲ ਕੀਤਾ ਗਿਆ, ਹੋਰ ਕੌਣ-ਕੌਣ ਕਤਲ ਦੇ ਵਿੱਚ ਸ਼ਾਮਲ ਸੀ। ਜਿਹੜੇ ਦੋ ਲੋਕ, ਪਤਨੀ ਤਾਂ ਪਕੜੀ ਗਈ ਹੈ, ਨਾਲ ਉਸਦੇ ਦੋ ਹੋਰ ਲੋਕਾਂ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ, ਰਿਮਾਂਡ ਤੋਂ ਬਾਅਦ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਲੇਕਿਨ ਇਸ ਗੱਲ ਨੇ ਸਭ ਦੇ ਹੋਸ਼ ਉਡਾ ਦਿੱਤੇ ਨੇ ਕਿ ਕਿਸ ਤਰੀਕੇ ਦੇ ਨਾਲ ਜੋ ਸਟੱਡੀ ਦੇਸ਼ ਦੇ ਭਵਿੱਖ ਦੀ ਖਾਤਰ ਕੰਮ ਆਣੀ ਸੀ, Criminals ਨੂੰ ਪਕੜਨ ਦੇ ਲਈ ਕੰਮ ਆਣੀ ਸੀ, ਇਸ ਲੜਕੀ ਨੇ ਉਸੇ ਸਟੱਡੀ ਨੂੰ ਆਪਣੇ ਲਈ ਇੱਕ ਹਥਿਆਰ ਬਣਾ ਲਿਆ ਕਿ ਮੈਂ ਕਿਸ ਤਰੀਕੇ ਦੇ ਨਾਲ ਕਤਲ ਕਰਕੇ ਈਜ਼ੀਲੀ ਕ੍ਰਿਮੀਨੋਲੋਜੀ ਦੀ ਜੋ ਉਹ ਸਿੱਖੀ ਆ, ਉਸ ਕਿਤਾਬਾਂ ਤੋਂ ਸਿੱਖੀ ਆ ਕ੍ਰਿਮੀਨੋਲੋਜੀ ਬਾਰੇ, ਕਿਸ ਤਰੀਕੇ ਦੇ ਨਾਲ ਉਹ ਬਚ ਸਕਦੀ ਆ, ਉਹ ਆਪਣੇ ਆਪ ਨੂੰ ਹੀ ਉਸਨੇ ਢਾਲ ਬਣਾ ਲਿਆ। ਪਰ ਆਖਿਰਕਾਰ ਉਹ ਪੁਲਿਸ ਦੇ ਧੱਕੇ ਚੜ ਗਈ ਆ। ਤਸਵੀਰਾਂ ਦੇਖ ਲਿਓ, ਇਹ ਉਸ ਜਿਹੜੀ ਲੜਕੀ ਹੈ ਉਸ ਦਾ ਪ੍ਰੇਮੀ ਔਰ ਇੱਕ ਉਹਦਾ ਸਾਥੀ, ਦੋਵੇਂ ਉਹ ਵੀ ਨੇ ਜਿਨ੍ਹਾਂ ਨੂੰ ਕੋਰਟ ਦੇ ਵਿੱਚ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਮੈਜਿਸਟ੍ਰੇਟ ਦੇ ਅੱਗੇ। ਆ ਲੜਕੀ ਹੈ ਜਿਸ ਨੇ ਆਪਣੇ ਪਤੀ ਦਾ ਕਤਲ ਕੀਤਾ ਸੀ। ਤਾਂ ਫਰੀਦਕੋਟ ਦਾ ਇੱਕ ਬਹੁਤ ਚਰਚਿਤ ਕੇਸ ਸੀਗਾ ਗੁਰਵਿੰਦਰ ਸਿੰਘ ਕਤਲਕਾਂਡ, ਉਸ ਦੇ ਵਿੱਚ ਹੌਲੀ-ਹੌਲੀ ਖੁਲਾਸੇ ਹੋ ਰਹੇ ਨੇ। ਹੁਣ ਤੱਕ ਜੋ ਵਿਸਰਾ ਰਿਪੋਰਟ ਤਾਂ ਹਾਲੇ ਨਹੀਂ ਆਈ, ਪੋਸਟਮਾਰਟਮ ਤੋਂ ਬਾਅਦ ਵੀ ਇੱਕ ਵਿਸਰਾ ਰਿਪੋਰਟ ਹੁੰਦੀ ਹੈ, ਵਿਸਰਾ ਰਿਪੋਰਟ ਦੇ ਵਿੱਚ ਅਸਲ ਤੱਥ ਕੀ ਨੇ ਕਤਲ ਦੇ, ਸਭ ਕੁਝ ਨਿਕਲ ਕੇ ਸਾਹਮਣੇ ਆ ਜਾਵੇਗਾ। ਲੇਕਿਨ ਜੋ ਸ਼ੁਰੂਆਤੀ ਜਾਂਚ ਵਿੱਚ ਜੋ ਫਿਜ਼ੀਕਲੀ ਨਜ਼ਰ ਆ ਰਿਹਾ ਹੈ, ਪੁਲਿਸ ਨੇ ਸਾਫ਼ ਕਿਹਾ ਕਿ ਇਸ ਤੋਂ ਲੱਗਦਾ ਕਿ ਕਤਲ ਦੇ ਵਿੱਚ ਇੱਕ ਤੋਂ ਵੱਧ ਲੋਕ ਸ਼ਾਮਿਲ ਹੋ ਸਕਦੇ ਨੇ। ਇਸ ਤੋਂ ਇਲਾਵਾ ਡੈੱਡ ਬੋਡੀ ਦੇ ਉੱਤੇ ਕਈ ਸੱਟਾਂ ਦੇ ਵੀ ਨਿਸ਼ਾਨ ਸੀ।
ਔਰ ਸ਼ੁਰੂਆਤੀ ਜਾਂਚ ਵਿੱਚ ਇੰਜ ਪ੍ਰਤੀਤ ਹੋ ਰਿਹਾ ਕਿ ਉਸ ਦੀ ਸਾਹ ਰੁਕਣ ਦੇ ਨਾਲ ਮੌਤ ਹੋਈ ਹੈ। ਹੁਣ ਇਹ ਕੀ ਕੋਈ ਉਸ ਦਾ ਨੱਕ ਦਬਾਇਆ ਗਿਆ, ਮੂੰਹ ਦਬਾਇਆ ਗਿਆ, ਤਕੀਏ ਨਾਲ ਦਬਾਇਆ ਗਿਆ, ਕੋਈ ਚਾਦਰ ਨਾਲ ਘੁੱਟਿਆ ਗਿਆ ਜਾਂ ਮੂੰਹ ਦੇ ਵਿੱਚ ਕੱਪੜਾ ਫਸਾ ਕੇ ਉਹਦਾ ਕਤਲ ਕੀਤਾ ਗਿਆ, ਇਹ ਬਹੁਤ ਛੇਤੀ ਕਲੀਅਰ ਹੋ ਜਾਵੇਗਾ ਜਿਵੇਂ ਵਿਸਰਾ ਰਿਪੋਰਟ ਆਵੇਗੀ। ਲੇਕਿਨ ਉਸ ਤੋਂ ਪਹਿਲਾਂ ਇੰਨਾ ਜ਼ਰੂਰ ਸਾਫ਼ ਹੋ ਗਿਆ ਕਿ ਕਤਲ ਦੇ ਵਿੱਚ ਕਈ ਲੋਕਾਂ ਦੇ ਸ਼ਾਮਿਲ ਹੋਣ ਦਾ ਖਦਸ਼ਾ ਹੈ। 3 ਲੋਕ ਗ੍ਰਿਫਤਾਰ ਹੋ ਚੁੱਕੇ ਨੇ ਤੇ ਪੁਲਿਸ ਦਾ ਕਹਿਣਾ ਹੈ ਜੇ ਇਸ ਤੋਂ ਬਾਅਦ ਵੀ ਕੋਈ ਲੋਕ ਐਸੇ ਹੋਣਗੇ ਜਿਨ੍ਹਾਂ ਨੇ ਕਤਲ ਦੇ ਵਿੱਚ ਥੋੜਾ ਜਿਹਾ ਵੀ ਕਿਤੇ ਨਾ ਕਿਤੇ ਸਾਥ ਦਿੱਤਾ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ, ਕਿਉਂਕਿ ਜੋ ਮੁੱਖ ਮੁਲਜ਼ਮ ਹੈ ਪਤਨੀ, ਉਹ ਤਾਂ ਗ੍ਰਿਫਤਾਰ ਹੋ ਚੁੱਕੀ ਹੈ। ਫਿਰ ਪਤਾ ਚੱਲਿਆ ਕਿ ਇਸ ਦੇ ਹੀ ਇੱਕ ਵਿਅਕਤੀ ਦੇ ਨਾਲ ਪ੍ਰੇਮ ਸੰਬੰਧ ਸੀਗੇ, ਪੁਲਿਸ ਉਸ ਦੇ ਤੱਕ ਪਹੁੰਚੀ, ਉਸ ਨੂੰ ਗ੍ਰਿਫਤਾਰ ਕਰ ਲਿਆ। ਫਿਰ ਪਤਾ ਚੱਲਿਆ ਕਿ ਜੋ ਇਸ ਦਾ ਪ੍ਰੇਮੀ ਹੈ, ਉਸ ਦਾ ਅੱਗੇ ਇੱਕ ਦੋਸਤ ਹੈ, ਕਤਲ ਦੇ ਵਿੱਚ ਉਹਨਾਂ ਨੇ ਇੱਕ ਕਾਰ ਦਾ ਵੀ ਇਸਤੇਮਾਲ ਕੀਤਾ ਸੀ, ਉਸ ਜਿਸ ਬੰਦੇ ਦੀ ਕਾਰ ਸੀ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ। ਹੁਣ ਪੁਲਿਸ ਕੜੀ ਦਰ ਕੜੀ ਅੱਗੇ ਵਧ ਰਹੀ ਹੈ, ਕੋਸ਼ਿਸ਼ ਕਰ ਰਹੀ ਹੈ ਕਿ ਇਸ ਕੇਸ ਨੂੰ ਛੇਤੀ ਤੋਂ ਛੇਤੀ ਸੁਲਝਾ ਲਿਆ ਜਾਵੇ, 100% ਸ਼ਿਓਰਿਟੀ ਦੇ ਨਾਲ ਸੁਲਝਾ ਲਿਆ ਜਾਵੇ ਔਰ ਜੋ ਜੋ ਵੀ ਦੋਸ਼ੀ ਨੇ ਉਹਨਾਂ ਨੂੰ ਸਲਾਖਾਂ ਪਿੱਛੇ ਪਹੁੰਚਾਇਆ ਜਾ ਸਕੇ। ਤਾਂ ਪੁਲਿਸ ਕੋਸ਼ਿਸ਼ ਕਰ ਰਹੀ ਹੈ, ਬੜੀ ਕੋਸ਼ਿਸ਼ ਵੀ ਚੰਗੀ ਉਹਨਾਂ ਦੀ ਰੰਗ ਲਿਆਈ ਹੈ। 3 ਲੋਕ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਕਿਸ ਤਰੀਕੇ ਦੇ ਨਾਲ ਇੱਕ ਹਾਇਰ ਐਜੂਕੇਸ਼ਨ ਦਾ ਕ੍ਰਿਮੀਨੋਲੋਜੀ ਦੀ ਸਟੱਡੀ ਦਾ ਸਹਾਰਾ ਲੈ ਕੇ ਕਤਲ ਕੀਤਾ ਗਿਆ ਵਾ, ਇਸ ਨੂੰ ਆਧਾਰ ਬਣਾਇਆ ਗਿਆ ਸੀ। ਪੁਲਿਸ ਇਸ ਬਾਰੇ ਖੁਲਾਸੇ ਕਰ ਰਹੀ ਹੈ। ਪੁਲਿਸ ਦਾ ਇਸ ਮਾਮਲੇ ਤੇ ਹੁਣ ਤੱਕ ਦੀ ਜਾਂਚ ਬਾਰੇ ਕੀ ਕੁਝ ਕਹਿਣਾ ਹੈ, ਇਹ ਆਪਾਂ ਸੁਣਦੇ ਹਾਂ।
ਰੁਪਿੰਦਰ ਕੌਰ ਜਿਹੜੀ ਬਾਹਰ ਗਈ ਸੀ, ਉਹ ਕਿਹੜੀ ਸਟੱਡੀ ਕਰ ਰਹੀ ਸੀ, ਉੱਥੇ ਗਈ ਸੀ, ਤਾਂ ਉਹਦਾ ਲੱਗਿਆ ਤਫਤੀਸ਼ ਪਤਾ ਲੱਗਿਆ।
ਇਹਦੇ ਬਾਰੇ ਸਾਨੂੰ ਪਤਾ ਲੱਗਿਆ ਹੈਗਾ ਕਿ ਰੁਪਿੰਦਰ ਕੌਰ ਕੈਨੇਡਾ ਦੇ ਵਿੱਚ ਗਈ ਸੀ ਤੇ ਉਹਨੇ ਕ੍ਰਿਮੀਨੋਲੋਜੀ ਦੇ ਵਿੱਚ ਕੋਈ ਸਟੱਡੀ ਕੀਤੀ ਹੋਈ ਸੀਗੀ। ਗੁਰਵਿੰਦਰ ਦੇ ਹੱਤਿਆਕਾਂਡ ਦੀ ਅਸਲ ਵਜ੍ਹਾ ਇਹੀ ਹੈ ਕਿ ਉਹਦੀ ਵਾਈਫ ਜਿਹੜੀ ਸੀ ਰੁਪਿੰਦਰ ਕੌਰ, ਉਹਦਾ ਅਫੇਅਰ ਸੀਗਾ ਇਹ ਜਿਹੜਾ ਦੂਜਾ ਦੋਸ਼ੀ ਹੈਗਾ ਹਰਕਵਲਪ੍ਰੀਤ ਸਿੰਘ, ਪੁੱਤਰ ਹਰਜਿੰਦਰ ਸਿੰਘ, ਵਾਸੀ ਬਲੂਆਣਾ, ਜ਼ਿਲ੍ਹਾ ਬਠਿੰਡਾ, ਇਹਦੇ ਨਾਲ। ਸੋ ਇਹਨਾਂ ਦੋਨਾਂ ਨੂੰ ਇਹ ਲੱਗਦਾ ਸੀ ਵੀ ਸਾਡੇ ਅਫੇਅਰ ਦੇ ਵਿੱਚ ਇਹ ਕੰਡਾ ਬਣ ਕੇ ਖੜਾ ਹੈਗਾ, ਨਾ ਇਹਨੇ ਡਿਵੋਰਸ ਦੇਣਾ ਹੈਗਾ। ਪਲੱਸ ਇਸ ਤੋਂ ਇਲਾਵਾ ਇਹਨਾਂ ਦੋਨਾਂ ਦੀ ਉਹਦੀ ਪ੍ਰਾਪਰਟੀ ਦੇ ਉੱਪਰ ਵੀ ਨਜ਼ਰ ਸੀ, ਉਹਦੇ ਕੋਲ ਜਿਹੜਾ ਸੋਨਾ ਗਹਿਣਾ ਗੱਟਾ ਸੀਗਾ ਉਹਦੇ ਉੱਪਰ ਵੀ ਉਹਨਾਂ ਦੀ ਨਜ਼ਰ ਸੀ। ਸੋ ਇਹਨਾਂ ਦੋਨਾਂ ਵਜ੍ਹਾ ਕਰਕੇ ਇਹਨਾਂ ਦੋਨਾਂ ਨੇ ਪ੍ਰੋਪਰ ਤਰੀਕੇ ਨਾਲ, ਪ੍ਰੀ ਪਲਾਨ ਤਰੀਕੇ ਨਾਲ, ਪ੍ਰੀ ਮੈਡੀਟੇਟਡ ਤਰੀਕੇ ਨਾਲ ਪਲਾਨ ਕਰਕੇ ਇਹਦੀ ਹੱਤਿਆ ਦਾ ਇਹ ਸਾਜ਼ਿਸ਼ ਰਚੀ ਸੀਗੀ। ਇਹ ਇਸ ਗੱਲ ਤੋਂ ਵੀ ਸਾਬਿਤ ਹੁੰਦਾ ਹੈ ਕਿ ਇਹਨਾਂ ਨੇ, ਇਹ ਹਰਕਵਲਪ੍ਰੀਤ ਸਿੰਘ ਨੇ ਆਪਣਾ ਇੱਕ ਹੋਰ ਦੋਸਤ ਵਿਸ਼ਵਜੀਤ ਕੁਮਾਰ ਉਰਫ ਪੀਚਾ, ਜੋ ਕਿ ਮੰਡੀ ਡੱਬਵਾਲੀ ਹਰਿਆਣਾ ਦਾ ਰਹਿਣ ਵਾਲਾ ਇਹਦਾ ਦੋਸਤ ਸੀ, ਉਹਨੂੰ ਵੀ ਇਸ ਕ੍ਰਾਈਮ ਦੇ ਵਿੱਚ ਸ਼ਾਮਿਲ ਕਰਵਾਇਆ ਤੇ ਉਹਦੀ ਕਾਰ, ਉਹਨੂੰ ਕਿਹਾ ਕਿ ਵੀ ਤੂੰ ਇੱਕ ਕਾਰ ਲੈ ਕੇ ਆ, ਤੇ ਉਹਨੂੰ ਇਸ ਕ੍ਰਾਈਮ ਬਾਰੇ ਪੂਰੀ ਪੂਰੀ ਜਾਣਕਾਰੀ ਸੀ। ਉਹ ਇੱਕ ਅਬੇਟਮੈਂਟ ਐਜ਼ ਅ ਅਬੇਟਰ ਤੇ ਕਨਸਪੀਰੇਟਰ ਇਹਦੇ ਵਿੱਚ ਸ਼ਾਮਿਲ ਸੀ। ਤਾਂ ਇਹਨਾਂ ਤਿੰਨਾਂ ਨੇ ਮਿਲ ਕੇ ਇਸ ਹੱਤਿਆ ਨੂੰ ਬਹੁਤ ਹੀ ਬੁਰੀ ਤਰੀਕੇ ਨਾਲ ਅੰਜਾਮ ਦਿੱਤਾ।